ਜੇਕਰ ਤੁਸੀਂ ਵੀ ਰੋਜ਼ਾਨਾ ਪੁਲਾਂ ਦੇ ਉੱਤੋਂ ਸਫ਼ਰ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ, ਕਿਉਂਕਿ ਤੇਜ਼ ਬਾਰਿਸ਼ਾਂ ਦੇ ਕਾਰਨ ਪੁਲਾਂ ਦੇ ਡਿੱਗਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਬੀਤੇ ਚੌਵੀ ਘੰਟਿਆਂ ਦੇ ਦੌਰਾਨ bihar ਦੇ ਵਿੱਚ ਤਿੰਨ ਪੁਲ ਡਿੱਗ ਚੁੱਕੇ ਨੇ, ਜਿਨ੍ਹਾਂ ਵਿੱਚ ਕੀ ਦੱਸਿਆ ਗਿਆ ਹੈ ਕਿ ਲੋਕਾਂ ਨੂੰ ਆਵਾਜਾਈ ਦੇ ਵਿੱਚ ਭਾਰੀ ਦਿੱਕਤ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਇਸ ਬਾਰੇ ਪ੍ਰਸ਼ਾਸਨ ਨੂੰ ਵੀ ਕੋਈ ਜਾਣਕਾਰੀ ਨਾ ਹੋਣ ਦੀ ਗੱਲ ਆਖੀ ਗਈ ਹੈ। ਦਰਅਸਲ bihar ਦੇ ਛਪਰਾ ਦੇ ਵਿੱਚ ਬੁੱਧਵਾਰ ਨੂੰ ਦੋ ਪੁਲ ਡਿੱਗੇ ਸਨ, ਜਦਕਿ ਵੀਰਵਾਰ ਨੂੰ ਅੱਜ ਇੱਕ ਪੁਲ ਹੋਰ ਢਹਿ ਢੇਰੀ ਹੋ ਗਿਆ ਤੇ ਬੀਤੇ ਚੌਵੀ ਘੰਟਿਆਂ ਦੇ ਵਿੱਚ ਤਿੰਨ ਥਾਵਾਂ ਤੇ ਵਾਪਰੀਆਂ ਇਹਨਾਂ ਘਟਨਾਵਾਂ ਨੇ ਕਈ ਪਿੰਡਾਂ ਦਾ ਸੰਪਰਕ ਆਪਸ ਵਿੱਚ ਤੋੜ ਕੇ ਰੱਖ ਦਿੱਤਾ ਹੈ। ਸਾਰਨ ਜ਼ਿਲ੍ਹੇ ਦੇ ਬੁਨਿਆਦਪੁਰ ਇਲਾਕੇ ਦੇ ਵਿੱਚ ਸਰਾਇਆ ਅਤੇ ਸਤੂਆ ਪੰਚਾਇਤ ਨੂੰ ਜੋੜਨ ਵਾਲਾ ਗਡਕਰੀ ਨਦੀ ਤੇ ਬਣਿਆ ਇਹ ਪੁਲ ਅੱਜ ਢਹਿ ਢੇਰੀ ਹੋ ਗਿਆ ਤੇ ਇਸ ਤੋਂ ਪਹਿਲਾਂ ਬੀਤੇ ਦਿਨ ਦੋ ਪੁਲ ਹੋਰ ਢਹਿ ਢੇਰੀ ਹੋ ਗਏ ਸਨ। ਤੇ ਜਦੋਂ ਇਸ ਸਬੰਧ ਦੇ ਵਿੱਚ ਡੀਐਮ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਅਜੇ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਇਹ ਤਾਂ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਇਲਾਕੇ ਦੇ ਵਿੱਚ ਤਿੰਨ ਪੁਲ ਢਹਿ ਢੇਰੀ ਹੋ ਜਾਣ ਤੇ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਪਤਾ ਤੱਕ ਨਹੀਂ ਲੱਗਿਆ। ਦੱਸ ਦਈਏ ਕਿ ਬੁੱਧਵਾਰ ਨੂੰ ਛਪਰਾ ਦੇ ਜਨਤਾ ਬਾਜ਼ਾਰ ਥਾਣਾ ਖੇਤਰ ਦੇ ਵਿੱਚ ਪੈਂਦੇ ਬਾਬਾ ਢੋਡਾਨਾਥ ਮੰਦਿਰ ਦੇ ਕੋਲ ਬਣਿਆ ਪੁਲ ਅਚਾਨਕ ਟੁੱਟ ਗਿਆ ਸੀ। ਇਹ ਪੁਲ ਵੀ ਗਟਕਰੀ ਨਦੀ ਦੇ ਉੱਤੇ ਬਣਿਆ ਹੋਇਆ ਸੀ ਤੇ ਪੁਲ ਦੇ ਅਚਾਨਕ ਡਿੱਗ ਪੈਣ ਦੇ ਕਾਰਨ ਆਵਾਜਾਈ ਦੇ ਵਿੱਚ ਭਾਰੀ ਵਿਘਨ ਵੀ ਪਿਆ ਸੀ। ਦੱਸ ਦਈਏ ਕਿ ਇਹ ਪੁਲ ਅੰਗਰੇਜ਼ਾਂ ਵੇਲੇ ਦਾ ਬਣਿਆ ਹੋਇਆ ਸੀ ਤੇ ਦੋ ਹਜ਼ਾਰ ਚਾਰ ਦੇ ਵਿੱਚ ਇਸ ਦੇ ਸਮਾਨਾਂਤਰ ਇੱਕ ਪੁਲ ਵੀ ਬਣਾਇਆ ਗਿਆ ਸੀ ਤੇ ਹੁਣ ਪਾਣੀ ਦੀ ਮਾਰ ਕਾਰਨ ਇਹ ਟੁੱਟ ਚੁੱਕਿਆ ਹੈ। ਇਸੇ ਦੇ ਨਾਲ ਹੀ ਦੂਜਾ ਪੁਲ ਜੋ ਕਿ ਇਸ ਮੰਦਿਰ ਤੋਂ ਪੰਜ ਸੌ ਮੀਟਰ ਦੀ ਦੂਰੀ ਤੇ ਬਣਿਆ ਹੋਇਆ ਸੀ, ਬੀਤੇ ਦਿਨ ਉਹ ਵੀ ਢਹਿ ਢੇਰੀ ਹੋ ਗਿਆ ਤੇ ਹੁਣ ਅੱਜ ਤੀਜਾ ਪੁਲ ਵੀ ਜੋ ਕਿ ਗਟਕਰੀ ਨਦੀ ਦੇ ਉੱਤੇ ਬਣਿਆ ਹੋਇਆ ਸੀ ਉਹ ਵੀ ਟੁੱਟ ਗਿਆ ਤੇ ਜਿਸ ਕਾਰਨ ਲੋਕਾਂ ਨੂੰ ਇੱਕ ਤੋਂ ਦੂਜੀ ਥਾਂ ਜਾਣ ਦੇ ਲਈ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਬਾਜ਼ਾਰ ਤੱਕ ਵੀ ਜਾਣਾ ਔਖਾ ਹੋ ਗਿਆ ਹੈ। ਇਹਨਾਂ ਨੇ ਕਿਹਾ ਹੈ ਕਿ ਇੱਕ ਪਿੰਡ ਤੋਂ ਦੂਜੇ ਪਿੰਡ ਜਾਣ ਵਾਲੇ ਬੱਚਿਆਂ ਨੂੰ ਵੀ ਪੜ੍ਹਾਈ ਦੇ ਵਿੱਚ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜੇਕਰ ਤੁਸੀਂ ਵੀ ਰੋਜ਼ਾਨਾ ਪੁਲਾਂ ਦੇ ਉੱਤੋਂ ਸਫ਼ਰ ਕਰਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੈ, ਕਿਉਂਕਿ ਤੇਜ਼ ਬਾਰਿਸ਼ਾਂ ਦੇ ਕਾਰਨ ਪੁਲਾਂ ਦੇ ਡਿੱਗਣ ਦਾ ਸਿਲਸਿਲਾ ਲਗਾਤਾਰ ਜਾਰੀ ਹੈ ਤੇ ਬੀਤੇ ਚੌਵੀ ਘੰਟਿਆਂ ਦੇ ਦੌਰਾਨ bihar ਦੇ ਵਿੱਚ ਤਿੰਨ ਪੁਲ ਡਿੱਗ ਚੁੱਕੇ ਨੇ, ਜਿਨ੍ਹਾਂ ਵਿੱਚ ਕੀ ਦੱਸਿਆ ਗਿਆ ਹੈ ਕਿ ਲੋਕਾਂ ਨੂੰ ਆਵਾਜਾਈ ਦੇ ਵਿੱਚ ਭਾਰੀ ਦਿੱਕਤ ਦਾ ਵੀ ਸਾਹਮਣਾ ਕਰਨਾ ਪੈ ਰਿਹਾ ਹੈ ਤੇ ਇਸ ਬਾਰੇ ਪ੍ਰਸ਼ਾਸਨ ਨੂੰ ਵੀ ਕੋਈ ਜਾਣਕਾਰੀ ਨਾ ਹੋਣ ਦੀ ਗੱਲ ਆਖੀ ਗਈ ਹੈ। ਦਰਅਸਲ bihar ਦੇ ਛਪਰਾ ਦੇ ਵਿੱਚ ਬੁੱਧਵਾਰ ਨੂੰ ਦੋ ਪੁਲ ਡਿੱਗੇ ਸਨ, ਜਦਕਿ ਵੀਰਵਾਰ ਨੂੰ ਅੱਜ ਇੱਕ ਪੁਲ ਹੋਰ ਢਹਿ ਢੇਰੀ ਹੋ ਗਿਆ ਤੇ ਬੀਤੇ ਚੌਵੀ ਘੰਟਿਆਂ ਦੇ ਵਿੱਚ ਤਿੰਨ ਥਾਵਾਂ ਤੇ ਵਾਪਰੀਆਂ ਇਹਨਾਂ ਘਟਨਾਵਾਂ ਨੇ ਕਈ ਪਿੰਡਾਂ ਦਾ ਸੰਪਰਕ ਆਪਸ ਵਿੱਚ ਤੋੜ ਕੇ ਰੱਖ ਦਿੱਤਾ ਹੈ। ਸਾਰਨ ਜ਼ਿਲ੍ਹੇ ਦੇ ਬੁਨਿਆਦਪੁਰ ਇਲਾਕੇ ਦੇ ਵਿੱਚ ਸਰਾਇਆ ਅਤੇ ਸਤੂਆ ਪੰਚਾਇਤ ਨੂੰ ਜੋੜਨ ਵਾਲਾ ਗਟਕਰੀ ਨਦੀ ਤੇ ਬਣਿਆ ਇਹ ਪੁਲ ਅੱਜ ਢਹਿ ਢੇਰੀ ਹੋ ਗਿਆ ਤੇ ਇਸ ਤੋਂ ਪਹਿਲਾਂ ਬੀਤੇ ਦਿਨ ਦੋ ਪੁਲ ਹੋਰ ਢਹਿ ਢੇਰੀ ਹੋ ਗਏ ਸਨ।
ਤੇ ਜਦੋਂ ਇਸ ਸਬੰਧ ਦੇ ਵਿੱਚ ਡੀਐਮ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਮੈਨੂੰ ਅਜੇ ਇਸ ਬਾਰੇ ਕੋਈ ਜਾਣਕਾਰੀ ਨਹੀਂ ਹੈ। ਇਹ ਤਾਂ ਇੱਕ ਹੈਰਾਨੀ ਵਾਲੀ ਗੱਲ ਹੈ ਕਿ ਇਲਾਕੇ ਦੇ ਵਿੱਚ ਤਿੰਨ ਪੁਲ ਢਹਿ ਢੇਰੀ ਹੋ ਜਾਣ ਤੇ ਜ਼ਿਲ੍ਹਾ ਮੈਜਿਸਟ੍ਰੇਟ ਨੂੰ ਪਤਾ ਤੱਕ ਨਹੀਂ ਲੱਗਿਆ। ਦੱਸ ਦਈਏ ਕਿ ਬੁੱਧਵਾਰ ਨੂੰ ਛਪਰਾ ਦੇ ਜਨਤਾ ਬਾਜ਼ਾਰ ਥਾਣਾ ਖੇਤਰ ਦੇ ਵਿੱਚ ਪੈਂਦੇ ਬਾਬਾ ਢੋਡਾਨਾਥ ਮੰਦਿਰ ਦੇ ਕੋਲ ਬਣਿਆ ਪੁਲ ਅਚਾਨਕ ਟੁੱਟ ਗਿਆ ਸੀ। ਇਹ ਪੁਲ ਵੀ ਗਟਕਰੀ ਨਦੀ ਦੇ ਉੱਤੇ ਬਣਿਆ ਹੋਇਆ ਸੀ ਤੇ ਪੁਲ ਦੇ ਅਚਾਨਕ ਡਿੱਗ ਪੈਣ ਦੇ ਕਾਰਨ ਆਵਾਜਾਈ ਦੇ ਵਿੱਚ ਭਾਰੀ ਵਿਘਨ ਵੀ ਪਿਆ ਸੀ। ਦੱਸ ਦਈਏ ਕਿ ਇਹ ਪੁਲ ਅੰਗਰੇਜ਼ਾਂ ਵੇਲੇ ਦਾ ਬਣਿਆ ਹੋਇਆ ਸੀ ਤੇ ਦੋ ਹਜ਼ਾਰ ਚਾਰ ਦੇ ਵਿੱਚ ਇਸ ਦੇ ਸਮਾਨਾਂਤਰ ਇੱਕ ਪੁਲ ਵੀ ਬਣਾਇਆ ਗਿਆ ਸੀ ਤੇ ਹੁਣ ਪਾਣੀ ਦੀ ਮਾਰ ਕਾਰਨ ਇਹ ਟੁੱਟ ਚੁੱਕਿਆ ਹੈ। ਇਸੇ ਦੇ ਨਾਲ ਹੀ ਦੂਜਾ ਪੁਲ ਜੋ ਕਿ ਇਸ ਮੰਦਿਰ ਤੋਂ ਪੰਜ ਸੌ ਮੀਟਰ ਦੀ ਦੂਰੀ ਤੇ ਬਣਿਆ ਹੋਇਆ ਸੀ, ਬੀਤੇ ਦਿਨ ਉਹ ਵੀ ਢਹਿ ਢੇਰੀ ਹੋ ਗਿਆ ਤੇ ਹੁਣ ਅੱਜ ਤੀਜਾ ਪੁਲ ਵੀ ਜੋ ਕਿ ਗਟਕਰੀ ਨਦੀ ਦੇ ਉੱਤੇ ਬਣਿਆ ਹੋਇਆ ਸੀ, ਉਹ ਵੀ ਟੁੱਟ ਗਿਆ ਤੇ ਜਿਸ ਕਾਰਨ ਲੋਕਾਂ ਨੂੰ ਇੱਕ ਤੋਂ ਦੂਜੀ ਥਾਂ ਜਾਣ ਦੇ ਲਈ ਭਾਰੀ ਦਿੱਕਤ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਲੋਕਾਂ ਨੂੰ ਬਾਜ਼ਾਰ ਤੱਕ ਵੀ ਜਾਣਾ ਔਖਾ ਹੋ ਗਿਆ ਹੈ। ਇਹਨਾਂ ਨੇ ਕਿਹਾ ਹੈ ਕਿ ਇੱਕ ਪਿੰਡ ਤੋਂ ਦੂਜੇ ਪਿੰਡ ਜਾਣ ਵਾਲੇ ਬੱਚਿਆਂ ਨੂੰ ਵੀ ਪੜ੍ਹਾਈ ਦੇ ਵਿੱਚ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ।